Eh Ne Hor Akhiyan, Oh Ne Hor Akhiyan, Eh Ne Hor Akhiyan, Oh Ne Hor Akhiyan,
Eh Ne Hor Akhiyan, Oh Ne Hor Akhiyan, Eh Ne Hor Akhiyan, Oh Ne Hor Akhiyan,
Eh Ne Hor Akhiyan, Oh Ne Hor Akhiyan, Hor ਅੱਖੀਆਂ ਓਏ, Oh Ne Hor Akhiyan,
Eh Ne Hor Akhiyan, Oh Ne Hor Akhiyan, Eh Ne Hor Akhiyan, Oh Ne Hor Akhiyan,
ਉਹਨੇ ਸਾਧ ਅੱਖੀਆਂ, ਇਹਨੇ ਚੋਰ ਅੱਖੀਆਂ,
ਉਹਨੇ ਸਾਧ ਅੱਖੀਆਂ, ਇਹਨੇ ਚੋਰ ਅੱਖੀਆਂ,
ਉਹਨੇ ਸਾਧ ਅੱਖੀਆਂ, ਪਰ ਆਨੇ ਚੋਰ ਅੱਖੀਆਂ,
ਉਹਨੇ ਸਾਧ ਅੱਖੀਆਂ, ਇਹਨੇ ਚੋਰ ਅੱਖੀਆਂ,
ਉਹਨੇ ਬੰਦ ਰੱਖੀਆਂ ਤੇ ਇਹਨੇ ਖੋਲ ਰੱਖੀਆਂ, ਉਹਨੇ ਬੰਦ ਰੱਖੀਆਂ ਪਰ ਆਨੇ ਖੋਲ ਅੱਖੀਆਂ,
ਉਹਨੇ ਬੰਦ ਰੱਖੀਆਂ, ਇਹਨੇ ਖੋਲ ਰੱਖੀਆਂ, ਉਹਨੇ ਬੰਦ ਰੱਖੀਆਂ, ਉਹਨੇ ਖੋਲ ਰੱਖੀਆਂ,
ਉਹਨੇ ਹੋਰ ਅੱਖੀਆਂ ਓਏ, ਇਹਨੇ ਹੋਰ ਅੱਖੀਆਂ, ਹੋਰ ਅੱਖੀਆਂ ਤੇ ਉਹਨੇ ਹੋਰ ਅੱਖੀਆਂ,
ਹੋਰ ਅੱਖੀਆਂ, ਉਹਨੇ ਹੋਰ ਅੱਖੀਆਂ, ਇਹਨੇ ਹੋਰ ਅੱਖੀਆਂ, ਉਹਨੇ ਹੋਰ ਅੱਖੀਆਂ,
ਵਾਹ ਵਾਹ। ਜਿੰਨਾ ਅੱਖਾਂ ਨਾਲ ਪਿਆਰਾ ਦਿਸਦਾ ਏ, ਜਿੰਨਾ ਅੱਖਾਂ ਨਾਲ ਪਿਆਰਾ ਦਿਸਦਾ ਏ, ਉਹ ਅੱਖੀਆਂ, ਉਹ ਅੱਖੀਆਂ ਬੰਦ ਕਿਉਂ ਰੱਖੀਆਂ ਨੇ? ਜਿੰਨਾ ਅੱਖਾਂ ਨਾਲ ਪਿਆਰਾ ਦਿਸਦਾ ਏ, ਉਹ ਅੱਖੀਆਂ ਬੰਦ ਕਿਉਂ ਰੱਖੀਆਂ ਨੇ?
ਉਹ ਜਿਨ੍ਹਾਂ ਅੱਖਾਂ ਨਾਲ ਪਿਆਰਾ ਦਿਸਦਾ ਏ, ਉਹ ਅੱਖੀਆਂ ਬੰਦ ਕਿਉਂ ਰੱਖੀਆਂ ਨੇ? ਜਿਨ੍ਹਾਂ ਅੱਖਾਂ ਨਾਲ ਪਿਆਰਾ ਦਿਸਦਾ ਏ, ਉਹ ਅੱਖੀਆਂ ਬੰਦ ਕਿਉਂ ਰੱਖੀਆਂ ਨੇ?
ਓਏ ਰਸਤਾ ਵੇਖ ਕੇ ਚੱਲ ਓਏ,
ਓ ਬੰਦਿਆ ਰਸਤਾ ਵੇਖ ਕੇ ਚੱਲ,
ਓਏ ਬੰਦਿਆ ਰਸਤਾ ਵੇਖ ਕੇ ਚੱਲ,
ਬੰਦਿਆ ਰਸਤਾ ਵੇਖ ਕੇ ਚੱਲ,
ਓਏ ਬੰਦਿਆ ਰਸਤਾ ਵੇਖ ਕੇ ਚੱਲ, ਤੈਨੂੰ ਰੱਬ ਨੇ ਦਿੱਤੀਆਂ ਅੱਖੀਆਂ ਨੇ। ਓਏ ਬੰਦਿਆ ਰਸਤਾ ਵੇਖ ਕੇ ਚੱਲ, ਤੈਨੂੰ ਰੱਬ ਨੇ ਦਿੱਤੀਆਂ ਅੱਖੀਆਂ ਨੇ।
ਓ ਬੰਦਿਆ ਰਸਤਾ ਦੇਖ ਕੇ ਚੱਲ, ਤੈਨੂੰ ਰੱਬ ਨੇ ਦਿੱਤੀਆਂ ਅੱਖੀਆਂ ਨੇ। ਓ ਬੰਦਿਆ ਰਸਤਾ ਦੇਖ ਕੇ ਚੱਲ, ਰੱਬ ਨੇ ਦਿੱਤੀਆਂ ਅੱਖੀਆਂ ਨੇ।
ਹਰ ਕਦਮ ਤੇ ਠੋਕਰ ਖਾਣਾ ਏ, ਹਰ ਕਦਮ ਤੇ ਠੋਕਰ ਖਾਣਾ ਏ,
ਹਰ ਕਦਮ ਤੇ ਠੋਕਰ ਖਾਣਾ ਏ, ਹਰ ਕਦਮ ਤੇ ਠੋਕਰ ਖਾਣਾ ਏ,
ਹਰ ਕਦਮ ਤੇ ਠੋਕਰ ਖਾਣਾ ਏ। ਇਹ ਅੱਖੀਆਂ ਕਿਸ ਲਈ ਰੱਖੀਆਂ ਨੇ? ਹਰ ਕਦਮ ਤੇ ਠੋਕਰ ਖਾਣਾ ਏ, ਇਹ ਅੱਖੀਆਂ ਕਿਸ ਲਈ ਰੱਖੀਆਂ ਨੇ?
ਹਰ ਕਦਮ ਤੇ ਠੋਕਰ ਖਾਣਾ ਏ, ਇਹ ਅੱਖੀਆਂ ਕਾਹਨੂੰ ਦਿੱਤੀਆਂ।
ਰੱਖੀਆਂ ਨੇ। ਓਏ ਬੰਦਿਆ ਰਸਤਾ ਵੇਖ ਕੇ
ਰਸਤਾ ਦੇਖ ਕੇ ਚੱਲ, ਤੈਨੂੰ ਰੱਬ ਨੇ ਦਿੱਤੀਆਂ ਅੱਖੀਆਂ ਨੇ।
ਓਏ ਬੰਦਿਆ ਰਸਤਾ ਵੇਖ ਕੇ ਚੱਲ, ਤੈਨੂੰ ਰੱਬ ਨੇ ਦਿੱਤੀਆਂ
ਅੱਖੀਆਂ ਨੇ।
ਹਰ ਕਦਮ ਤੇ ਠੋਕਰ ਖਾਨਾ ਏ। ਸਾਨੂੰ ਠੋਕਰਾਂ ਤੇ ਬਹੁਤ ਪੈਂਦੀਆਂ ਨੇ, ਪਰ ਸੰਗਤ ਜੀ ਸਾਨੂੰ ਲੱਗਦੀ ਨਹੀਂ। ਹਰ ਵੇਲੇ ਮਹਾਰਾਜ ਕੋਈ ਨਾ ਕੋਈ ਠੋਕਰ ਮਾਰ ਕੇ ਕਹਿੰਦੇ ਉਹ ਬਣ ਜਾ ਗੁਰੂ ਵਾਲਾ। ਅਸੀਂ ਇੱਕ ਨਗਰ 'ਚ ਗਏ, ਉੱਥੇ kirtan ਦੀਵਾਨ ਹੋਇਆ, ਜਿਨ੍ਹਾਂ ਦੇ ਘਰ ਠਹਿਰੇ ਸੀ ਬਜ਼ੁਰਗ ਸੀ ਉਹ। ਅਸੀਂ ਉਹਨਾਂ ਬਾਪੂ ਨੂੰ ਕਿਹਾ, ਅਸੀਂ ਆਖਿਆ ਬਾਪੂ ਜੀ ਤੁਸੀਂ ਤੁਹਾਡੇ ਪੋਤਰਿਆਂ ਨੇ ਵੀ ਅੰਮ੍ਰਿਤ ਛਕਿਆ, ਬਾਣੇ ਲਾਏ ਹੋਏ ਨੇ, ਤੁਹਾਡੇ ਪੁੱਤਰ ਨੇ ਵੀ ਅੰਮ੍ਰਿਤ ਛਕਿਆ, ਬਾਣੇ ਲਾਏ ਹੋਏ ਨੇ, ਤੇ ਤੁਸੀਂ ਕਿਉਂ ਨਹੀਂ ਛਕਦੇ?
ਹੁਣ ਤੇ ਜੇ ਬਚਪਨ ਹੁੰਦਾ ਤੇ ਜਵਾਨੀ ਦੀ ਉਡੀਕ ਸੀ, ਜੇ ਜਵਾਨੀ ਹੋਈ ਤੇ ਹੁਣ ਬੁਢਾਪੇ ਦੀ ਉਡੀਕ ਸੀ। ਹੁਣ ਬੁਢਾਪੇ ਤੋਂ ਅੱਗੇ ਕਾਹਦੀ ਉਡੀਕ ਹੈ ਤੁਹਾਨੂੰ? ਤੇ ਸੰਗਤ ਜੀ ਮਾਫ ਕਰਿਓ, ਜਦ ਤੱਕ ਭਾਗ ਨਹੀਂ ਜਾਗਦੇ ਉਦੋਂ ਬਹਾਨੇ ਬੜੇ ਮਿਲ ਜਾਂਦੇ ਨੇ। ਉਹ ਕਹਿੰਦਾ ਹੁਣ ਤੇ ਲੰਘ ਗਈ, ਹੁਣ ਕਿੱਥੇ ਟਾਈਮ ਰਹਿ ਗਿਆ ਸਿਮਰਨ ਕਰਨ ਦਾ। ਹੁਣ ਬਾਬਾ ਜੀ ਅੰਮ੍ਰਿਤ ਛਕੇ ਦਾ ਕੀ ਫਾਇਦਾ, ਹੁਣ ਤੇ ਨਹਾਤਾ ਵੀ ਨਹੀਂ ਜਾਣਾ। ਅਸੀਂ ਉਹਨੂੰ ਇਹ ਗੱਲ ਸਮਝਾਈ, ਅਸੀਂ ਆਖਿਆ ਵੇਖ, ਇੱਕ ਹੋਵੇ ਖੂਹ, ਇੱਕ ਖੂਹ ਹੋਵੇ, ਉਹਦੇ ਵਿੱਚ ਅਸੀਂ ਪਾਣੀ ਕੱਢਣ ਲੱਗੀਏ, ਸਾਡੇ ਹੱਥ 'ਚ ਲੱਜ ਹੁੰਦੀ ਏ, ਡੋਲ ਅੱਗੇ ਬੱਧਾ ਹੁੰਦਾ ਹੈ, ਅਸੀਂ ਸਾਰੀ ਲੱਜ ਸੁੱਟ ਦਿੰਦੇ ਆ ਵਿੱਚ, ਡੋਲ ਪਾਣੀ 'ਚ ਚਲਿਆ ਜਾਂਦਾ ਹੈ, ਇੱਕ ਗਿੱਠ ਲੱਜ ਸਾਡੇ ਹੱਥ 'ਚ ਰਹਿੰਦੀ ਏ, ਇੱਕ ਗਿੱਠ ਹੀ ਰਹਿੰਦੀ ਏ। ਪਰ ਜਦੋਂ ਡੋਲ ਭਰ ਜਾਂਦਾ ਹੈ, ਉਹ ਇੱਕ ਗਿੱਠ ਦੇ ਨਾਲ ਹੀ ਅਸੀਂ ਸਾਰੀ ਲੱਜ ਤਾਂ ਖਿੱਚ ਲੈਂਦੇ ਹਾਂ, ਡੋਲ ਵੀ ਪਾਣੀ ਦਾ ਬਾਹਰ ਆ ਜਾਂਦਾ ਹੈ। ਭਾਵੇਂ ਤੇਰੀ ਸਾਰੀ ਉਮਰ ਲੰਘ ਗਈ, ਇੱਕ ਗਿੱਠ ਹੀ ਰਹਿ ਗਈ ਏ, ਭਾਵੇਂ ਅਖੀਰਲੇ ਸਵਾਸਾਂ ਤੇ ਵੀ ਜਾ ਕੇ ਤੂੰ ਅੰਮ੍ਰਿਤ ਛਕ ਲਿਆ, ਗੁਰੂ ਵਾਲਾ ਬਣ ਗਿਆ, ਸਤਿਗੁਰ ਨੇ ਤੇਰੇ ਸਵਾਸ ਸਾਰੇ ਹੀ ਸਫਲੇ ਕਰ ਦੇਣੇ ਨੇ। ਆਖੋ ਸਤਨਾਮ ਪਰ ਕਰੀਏ ਕੀ?
ਸ਼੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਨੇ, ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਤੂੰ ਤੇ ਆਪਣੇ ਆਪ ਨੂੰ ਸਿਆਣਾ ਕਹਿੰਦਾ, ਪਰ ਤੂੰ ਸਿਆਣਾ ਹੈ ਨਹੀਂ, ਤੂੰ ਸਿਆਣਾ ਨਹੀਂ। ਕਿਉਂ? ਤੇਰੇ ਹੱਥ 'ਚ ਦੀਪਕ ਹੈ। ਆ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਇਹ ਦੀਵਾ ਹੈ, ਚਾਨਣ ਮਨਾਰਾ ਹੈ। ਪਰ ਹਾਥ ਦੀਪ ਕੂਏ ਪਰੇ ਕਾਹੇ ਕੀ ਪੁਸਲਾਤ। ਤੂੰ ਜਾਣਦਾ ਸਾਰੀਆਂ ਗੱਲਾਂ ਹੈ। ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ। ਫਿਰ ਤੂੰ ਕਾਹਦਾ ਸਿਆਣਾ ਹੈ? ਤੈਨੂੰ ਪਤਾ ਖੂਹ ਹੈ ਅੱਗੇ, ਮੈਂ ਡਿੱਗਣ ਲੱਗਾ। ਮਹਾਂਪੁਰਸ਼ ਕਹਿੰਦੇ ਹੁੰਦੇ ਸੀ, ਮਨ ਤੇ ਜਾਣਦਾ ਸਾਰੀਆਂ ਬਾਤਾਂ, ਪਰ ਔਗਣ ਕਰਦਾ ਜਾਣ ਜਾਣ ਕੇ। ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ।
ਉਹ ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ।
ਔਗਣ ਕਰਦਾ ਵੇਖੋ ਇਹ ਤੇ ਜਾਣ ਜਾਣ ਕੇ।
ਔਗਣ ਕਰਦਾ ਜੀ ਜਾਣ ਜਾਣ ਕੇ।
ਹਾਂਜੀ,
ਔਗਣ ਕਰਦਾ ਜੀ ਜਾਣ ਕੇ ਔਗਣ ਕਰਦੇ ਹੋ ਜਾਣ ਜਾਣ ਕੇ।
ਤੈਨੂੰ ਇੱਕ ਨਾ ਲੱਗੇ ਓਏ ਮਣਾ ਮੇਰਿਆ, ਤੈਨੂੰ ਇੱਕ ਨਾ ਲੱਗੇ ਓਏ ਮਣਾ ਮੇਰਿਆ।
ਉਹ ਤੈਨੂੰ ਇੱਕ ਨਾ ਲੱਗੇ ਮਨਾ ਮੇਰਿਆ, ਤੈਨੂੰ ਇੱਕ ਨਾ ਲੱਗੇ ਓਏ ਮਨਾ ਮੇਰਿਆ।
ਬਾਣੀ ਤੇਰੇ ਬਾਣ ਮਾਰਦੀ, ਬਾਣੀ ਤੇਰੇ ਬਾਣ ਮਾਰਦੀ ਓਏ,
ਬਾਣੀ ਤੇਰੇ ਬਾਣ ਮਾਰਦੀ, ਬਾਣੀ ਤੇਰੇ ਬਾਣ ਮਾਰਦੀ।
ਤੈਨੂੰ ਇੱਕ ਨਾ ਓਏ ਮਣਾ, ਇੱਕ ਨਾ ਲੱਗੇ ਓਏ ਮਣਾ ਮੇਰਿਆ, ਇੱਕ ਨਾ ਲੱਗੇ ਓਏ ਮਣਾ ਮੇਰਿਆ ਓਏ।
ਤੈਨੂੰ ਇੱਕ ਨਾ ਲੱਗੇ ਓਏ ਮਨਾ ਮੇਰਿਆ,
ਵਾ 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 ਵਾ।
ਤੈਨੂੰ ਇੱਕ ਨਾ ਲੱਗੇ ਓਏ ਮਨਾ ਮੇਰਿਆ।
ਸੰਗਤ ਜੀ, ਜਿਨ੍ਹਾਂ ਨੂੰ ਇੱਕ ਇੱਕ ਲੱਗ ਗਈ ਨਾ, ਉਹ ਫਿਰ ਗੁਰਮੁਖ ਬਣ ਗਏ, ਪ੍ਰੇਮੀ ਸਾਧੂ ਸੰਤ ਮਹਾਂਪੁਰਸ਼ ਉਹੀ ਬਣੇ ਜਿਨ੍ਹਾਂ ਦੇ ਲੱਗੀ। ਜਿਨ੍ਹਾਂ ਦੇ ਨਹੀਂ ਲੱਗੀ, 40 ਸਾਲ, 50 ਸਾਲ, 60 ਸਾਲ, 70 ਸਾਲ ਵੀ ਅਸੀਂ ਗੁਰੂ ਘਰਾਂ 'ਚ ਜਾਂਦੇ ਰਹਿੰਦੇ ਹਾਂ, ਸਾਨੂੰ ਲੱਗਦੀ ਨਹੀਂ। ਫਿਰ ਉਹਨਾਂ ਉਸ ਬਾਪੂ ਨੂੰ ਆਖਿਆ ਵੀ ਜੇ ਇੱਕ ਗਿੱਠ ਵੀ ਤੇਰੇ ਹੱਥ 'ਚ ਲੱਜ ਰਹਿ ਗਈ ਤੇ ਉਹ ਕਿਹੜਾ ਡੋਲ ਵਿੱਚ ਡਿੱਗ ਪੈਣ ਲੱਗਾ, ਤੂੰ ਤੇ ਚਾਹੁੰਦਾ ਵੀ ਜਿਹੜੀ ਇੱਕ ਗਿੱਠ ਹੈ ਉਹ ਵੀ ਨਾ ਰਵੇ। ਕਹਿੰਦਾ ਆਹ ਗੱਲ ਤੇ ਸਮਝਾਈ ਨਹੀਂ ਸੀ ਕਿਸੇ ਨੇ। ਉਸੇ ਵੇਲੇ ਮਨ ਬਣਾਇਆ ਸੰਗਤ ਜੀ, ਮਹਾਰਾਜ ਦੇ ਲੜ ਲੱਗਾ। ਸੋ ਇਸ ਕਰਕੇ ਕੋਈ ਜੋੜਨ ਵਾਲਾ ਹੋਵੇ ਜੁੜ ਜਾਈਦਾ ਹੈ। ਮਹਾਂਪੁਰਸ਼ ਕਿਆ ਕਰਦੇ ਸੀ? ਜਪਦੇ ਨੇ ਸਾਰੇ, ਕੋਈ ਜਪਾਉਣ ਵਾਲਾ ਚਾਹੀਦਾ।
ਚਾਹੀਦਾ
ਜਪਦੇ ਨੇ ਸਾਰੇ, ਕੋਈ ਜਪਾਉਣ ਵਾਲਾ ਚਾਹੀਦਾ।
ਚਾਹੀਦਾ
ਤੇ ਸੰਗਤ ਜੀ, ਅੰਮ੍ਰਿਤ ਛਕਦੇ ਨੇ ਸਾਰੇ, ਕੋਈ ਛਕਾਉਣ ਵਾਲਾ।
ਚਾਹੀਦਾ
ਉਹ ਬਾਣੀ ਪੜ੍ਹਦੇ ਨੇ ਸਾਰੇ, ਕੋਈ ਪੜ੍ਹਾਉਣ ਵਾਲਾ।
ਚਾਹੀਦਾ
ਆਖੇ ਲੱਗਦੇ ਨੇ ਸਾਰੇ, ਕੋਈ ਲਾਉਣ ਵਾਲਾ।
ਚਾਹੀਦਾ।
ਉਹ ਬੰਦਗੀ ਵਾਲਾ ਹੋਏਗਾ, ਸਿਮਰਨ ਵਾਲਾ। ਵੇਖੋ ਵੱਡੇ ਵੱਡੇ ਮਹਾਂਪੁਰਸ਼ ਹੁੰਦੇ ਨੇ, ਹਜ਼ਾਰਾਂ ਕੀ ਲੱਖਾਂ ਹੀ ਸੰਗਤਾਂ ਉਹਨਾਂ ਦੇ ਪਿੱਛੇ ਲੱਗਦੀਆਂ ਨੇ, ਹਜ਼ਾਰਾਂ ਦੇ ਜੀਵਨ ਬਦਲ ਜਾਂਦੇ ਨੇ। ਅਸੀਂ ਕਿੰਨੀ ਵੀ ਮਾਇਆ ਕਮਾਈਏ, ਆਪਣੇ ਘਰ 'ਚ ਸਾਡੇ ਬੱਚੇ ਵੀ ਨਹੀਂ ਸੁਣਦੇ। ਉਹਨਾਂ ਦੀ ਬੰਦਗੀ ਹੁੰਦੀ ਹੈ, ਉਹਨਾਂ ਦਾ ਸਿਮਰਨ ਹੁੰਦਾ ਹੈ।